ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਆ ਚੌਂਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗਲ ਦੇ ਵਿੱਚ ਪੈਂਫਲੇਟ ਪਾਇਆ, ਕਫਨ ਬੋਲ ਪਿਆ, ਕੀ ਮਸਲਾ ਹੈ, ਕੀ ਆ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈਚਾਰੇ ਦਾ। ਜਿਸ ਤਰ੍ਹਾਂ ਕਈ ਵਾਰ ਸਕੂਲਾਂ ਤੇ ਲਿਖਿਆ ਹੁੰਦਾ ਨਾ, ਤੀਜਾ ਨੇਤਰ ਮਨੁੱਖ ਦਾ ਵਿੱਦਿਆ ਆ, ਤੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰ ਹੀ ਆ, ਜਿਹੜੇ ਘਰ ਤੱਕ ਪਿੰਡ ਇਲਾਕੇ ਦੇ ਵਿੱਚ, ਦੇਸ਼ ਦੇ ਵਿੱਚ, ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲੈ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਪਿੰਡ ਸਿੱਧਵਾਂ ਦਾ ਰਹਿਣ ਵਾਲਾ ਹਾਂ। ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ, ਕਦੀ ਕਿਸੇ ਪਿੰਡ ਟੀਕਾ ਲਾ ਕੇ ਮਰ ਗਿਆ, ਕਦੀ ਕਿਸੇ ਪਿੰਡ ਟੀਕਾ ਲਾ ਕੇ, ਹਰ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ। ਉਸੇ ਤਰ੍ਹਾਂ ਹੀ ਸਾਡੇ ਭਿੱਖੀਵਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਆ ਤੇ ਇਸ ਦਲਦਲ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ, ਜਿਹੜੇ ਅੱਜ ਤੱਕ ਲੱਖਾਂ ਰੁਪਈਆਂ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਦਿਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ। ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉੱਥੇ ਗਿਆ, ਇਹਨਾਂ ਮਗਰੋਂ ਸਿਲੰਡਰ ਤੱਕ ਲਾਹ ਕੇ ਵੇਚ ਦਿੱਤੇ। ਮੈਂ ਤਾਂ ਅੱਜ ਚਾਹ ਬਣਾਉਣ ਤੋਂ ਬੈਠਾ, ਖੰਡ ਦਾ ਤੋੜਾ ਲਿਆਂਦਾ ਸੌਦਾ, ਖੰਡ ਦਾ ਤੋੜਾ ਵੀ ਵੇਚ ਗਏ, ਰਿਫਾਈਂਡ ਲਿਆਂਦਾ ਪੀਪਾ, ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ।
ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ?
ਹਾਂਜੀ, ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਹਾਂ। ਮਾਤੜ ਆਦਮੀ, ਮਿਹਨਤ ਮਜ਼ਦੂਰੀ ਕਰਨ ਵਾਲਾ, ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ।
ਅੱਜ ਜਿਹੜਾ ਬੈਠੇ ਜੋ, ਇੱਕ ਪਹਿਲਾਂ ਵੀ ਥੋੜਾ ਜਿਹਾ ਟਾਈਮ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ, ਉਹ ਵੀਡੀਓ ਤੁਹਾਡੀ ਸੀ ਨਾ?
ਉਹ ਵੀਡੀਓ ਮੇਰੀ ਸੀਗੀ। ਮੇਰੇ ਲੜਕੇ ਨਸ਼ਾ ਕਰਨੋਂ ਨਹੀਂ ਹਟਦੇ। ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ, ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਆ ਮੇਰੇ ਕੋਲੇ ਸਬੂਤ ਹਨ। ਆ ਭਿੱਖੀਵਿੰਡ ਐਸਐਚਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ, ਪਹਿਲੀ ਤੁਹਾਨੂੰ ਮੈਂ ਦੱਸ ਦਿੰਦਾ, 2/10/23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ, ਜਿਸ ਦਾ ਨੰਬਰ ਹੈਗਾ 987।
ਐਸਐਸਪੀ ਤੱਕ ਅਪਰੋਚ ਕੀਤੀ ਆ ਜਾਂ ਡੀਜੀਪੀ ਤੱਕ ਕੋਈ?
ਐਸਐਸਪੀ ਤੱਕ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ। ਮੈਂ ਬੇਨਤੀ ਕਰ ਦਿਆਂ ਵਾਂ, ਮਾਣਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆ। 8 ਹਫ਼ਤੇ ਬਾਅਦ, 2 ਹਫ਼ਤੇ ਬਾਅਦ ਉਹਨਾਂ ਦੀ ਅਖਬਾਰ ਦੇ ਵਿੱਚ ਖਬਰ ਲੱਗ ਜਾਂਦੀ ਆ, ਖਾਲੜਿਓਂ ਡਰੋਨ ਡਿੱਗਾ ਫੜ ਲਿਆ, ਪੈਲੀਆਂ ਚੋਂ ਹੀਰੋਇਨ ਫੜ ਲਈ, ਦਲੀਰੀਓਂ ਫੜ ਲਿਆ, ਖੇਮਕਰਨੋਂ ਫੜ ਲਿਆ, ਰਾਜੋਕਿਓਂ ਫੜ ਲਿਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅੱਗੇ ਵੀ ਡੀਐਸਪੀ ਜਿਹੜਾ ਪ੍ਰੀਤਇੰਦਰ ਸਿੰਘ, ਸਰਦਾਰ ਪ੍ਰੀਤਇੰਦਰ ਸਿੰਘ ਆ, ਉਹਨੂੰ ਡਰੋਨ ਤੇ ਹੀਰੋਇਨ ਬੀਐਸਐਫ ਵਾਲੇ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ, ਮੰਨ ਲਿਆ ਮੈਂ ਪਰਚਾ। ਜਿਹੜਾ ਭਿੱਖੀਵਿੰਡ ਡੀਐਸਪੀ ਪ੍ਰੀਤਇੰਦਰ ਸਿੰਘ ਦੇ ਨੱਕ ਹੇਠ ਨਸ਼ਾ ਵਿਕ ਰਿਹਾ ਏ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਮੈਂ ਭਿੱਖੀਵਿੰਡ ਦੇ ਵਿੱਚ ਮੇਰੇ
ਕਿੱਥੇ ਵਿਕਦਾ ਨਸ਼ਾ, ਕੋਈ ਪਤਾ ਤੁਹਾਨੂੰ ਐਗਜ਼ੈਕਟ? ਇਹ ਬਾਕੀ ਗੱਲਾਂ ਛੱਡੋ, ਤੁਸੀਂ ਇਹ ਦੱਸੋ ਵੀ ਵਿਕਦਾ ਕਿੱਥੇ ਆ ਨਸ਼ਾ?
ਭਿੱਖੀਵਿੰਡ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਚਲੇ ਜਾਓ, ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ, ਤੁਹਾਨੂੰ ਹੁਣੇ ਲਿਆ ਦਿੰਦੇ ਆ। ਉਹਨਾਂ ਨਾਲ ਸੰਪਰਕ ਕਰੋ, ਜਿਹੜੇ ਨੂੰ ਮੈਂ ਅੱਜ ਕੱਲ੍ਹ ਦਾ ਘਰੋਂ ਮੋਬਾਈਲ ਚੁੱਕ ਕੇ 3000 ਦਾ ਚਿੱਟਾ ਲਾ ਕੇ ਰਾਤ ਬੱਸ ਅੱਡੇ ਸੁੱਤਾ ਰਿਹਾ। ਅਸੀਂ ਰਾਤੀ ਵੀ ਲੱਭਦੇ ਰਹੇ, ਦਿਨੇ ਤੜਕੇ ਆ ਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹਨੂੰ ਥਾਣੇ ਪੇਸ਼ ਕੀਤਾ।
ਕਦੀ ਡੀਐਸਪੀ ਪ੍ਰੀਤਇੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ, ਆਹ ਮਸਲਾ ਏ?
ਮੈਂ ਕਿਹਾ ਮੈਂ ਕੀਤੀ, ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਿਛਲੇ ਸਾਲ ਦੀਆਂ ਹੀ, ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ। ਪ੍ਰੀਤਇੰਦਰ ਸਿੰਘ ਨੂੰ ਦਰਖਾਸਤਾਂ ਦੇ ਨੰਬਰ, ਇੱਕੋ ਮਿੰਟ, ਇੱਕ ਆਈ ਜੇ 27/6/23 ਨੂੰ ਉਹ ਦਰਖਾਸਤਾਂ ਪਿੱਛੇ ਪਈਆਂ, ਮੈਂ ਤੁਹਾਨੂੰ ਦੱਸ ਦਿੰਦਾ ਆ। ਮੈਂ ਪ੍ਰੀਤਇੰਦਰ ਸਿੰਘ ਡੀਐਸਪੀ ਸਾਹਿਬ ਨੂੰ ਮਿਲਿਆ ਵੀ ਆ। ਉਹਦੇ ਸਬੰਧ ਦੇ ਵਿੱਚ ਨਸ਼ੇ ਦੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਉਤੋਂ ਦਰਖਾਸਤਾਂ ਮੇਰੇ ਕੋਲ ਮੁੱਖ ਮੰਤਰੀ ਤੱਕ, ਡੀਜੀਪੀ, ਬਾਰਡਰ ਰੇਂਜ, ਡੀਆਈਜੀ ਸਾਹਿਬ ਦੀਆਂ ਦਰਖਾਸਤਾਂ ਨਾਲ ਉਹਨਾਂ ਦੇ ਟਿਕਟਾਂ ਲੱਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ, ਜੋ ਡੀਐਸਪੀ ਸਾਹਿਬ ਨੂੰ ਆਈਆਂ, ਪਰ ਕੋਈ ਕਾਰਵਾਈ ਨਹੀਂ ਹੋਈ।
ਅੱਜ ਧਰਨੇ ਤੇ ਬੈਠੇ ਜੋ, ਅਸਲ ਮਕਸਦ ਇਹੀ ਆ ਵੀ ਮੇਰੇ ਲੜਕਿਆਂ ਨੂੰ ਫੜਨ ਜਾਂ ਨਸ਼ਾ ਬੰਦ ਕਰਨ?
ਨਸ਼ਾ ਬੰਦ ਕੀਤਾ ਜਾਵੇ। ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ, ਮੈਂ ਨਿਰੇ ਆਪਦੇ ਬੱਚਿਆਂ ਦੇ ਨਹੀਂ, ਜਿਹੜੇ ਰੋਜ਼ ਲੋਕਾਂ ਦੇ ਮਾਵਾਂ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ।
ਕਿਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸ਼ਵਾਸਨ ਦਿਵਾਉਣ ਆਇਆ? ਚੌਕ 'ਚ ਬੈਠੇ ਜੋ।
ਮੈਨੂੰ ਸਬ ਇੰਸਪੈਕਟਰ ਸਰਦਾਰ ਪਤਾ ਨਹੀਂ ਰਿਸ਼ਪਾਲ ਸਿੰਘ ਕੀ ਨਾਂ, ਉਹ ਆਏ ਗਏ, ਆਂਦੇ ਥਾਣੇ ਆ ਜਾ। ਮੈਂ ਓਨਾ ਚਿਰ ਇੱਥੋਂ ਨਹੀਂ ਚੁੱਕਣਾ, ਉੱਠਣਾ, ਜਿੰਨਾ ਚਿਰ ਭਿੱਖੀ ਵਿੰਡੋ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ, ਉਹ ਦੱਸੂਗਾ। ਜਿੰਨਾ ਚਿਰ ਉਹ ਬੰਦੇ ਚਿੱਟਾ ਵੇਚਣ ਵਾਲੇ ਅਰੈਸਟ ਨਹੀਂ ਕੀਤੇ ਜਾਂਦੇ, ਮੇਰਾ ਵਿਕਿਆ ਹੋਇਆ ਕੀਮਤੀ ਸਮਾਨ ਕੌਡੀਆਂ ਦੇ ਭਾਅ ਵਾਪਸ ਨਹੀਂ ਕੀਤਾ ਜਾਂਦਾ। ਮੈਂ ਓਨਾ ਚਿਰ ਇੱਥੋਂ ਨਹੀਂ ਉੱਠੂੰਗਾ।
ਸਰ, ਇੱਕ ਵਿਅਕਤੀ ਜਿਹਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ, ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਜੜੇ ਹੋਏ ਨੇ, ਘਰ ਦਾ ਸਮਾਨ ਵੇਚੀ ਜਾ ਰਹੇ ਨੇ, ਕੀ ਮਸਲਾ ਹੈ ਸਰ?
ਇਹ ਜੀ ਇਹਦਾ ਪਿੰਡ ਸਿੱਧਵਾਂ ਪੈਂਦਾ ਥਾਣੇ ਖਾਲੜੇ ਦੇ ਵਿੱਚ। ਕੋਈ ਘਰ ਚੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀ ਹੈ ਤੇ ਹੁਣ ਇਹਨੇ ਦੱਸਿਆ ਵੀ ਇਹ ਡੀਐਡਿਕਸ਼ਨ ਸੈਂਟਰ ਦੀ ਜਿਹੜੀ ਗੋਲੀ ਹੈ ਉਹਦਾ ਨਸ਼ਾ ਕਰਦਾ। ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਹੁਣ ਥਾਣੇ। ਇਹ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪੱਤਾ ਕਰਦਾ ਤੇ ਅਸੀਂ ਉਹਨੂੰ ਕਿਹਾ ਵੀ ਅਸੀਂ ਡੀਐਡਿਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਦੇ। ਜੇ ਹੋਰ ਵੀ ਗੌਰਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੋਊ, ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ। ਉਹ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਹਾਂ, ਜੋ ਵੀ ਸਾਹਮਣੇ ਗੱਲ ਆਊਗੀ ਉਹਦੇ ਮੁਤਾਬਕ ਅਗਲੀ ਕਾਰਵਾਈ।
ਨਸ਼ਿਆਂ ਦਾ ਸਰ ਵੇਚਣ ਬਾਰੇ ਕਹਿ ਰਿਹਾ ਵੀ ਇਲਾਕੇ 'ਚ ਵਿਕਦਾ ਕਾਫੀ।
ਵੇਖੋ ਜੀ, ਮੈਂ ਤੇ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਸਲਾਹ ਦਿੰਦਾ, ਉਹਦਾ ਧੰਨਵਾਦ ਵੀ ਕਰਦਾ। ਇਹ ਆਪਣੀ ਸਾਰਿਆਂ ਦੀ ਸਮੱਸਿਆ ਵਾ, ਉਹ 'ਤੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ। ਜਿਹੜਾ ਵੀ ਸਾਡੇ ਜਿੱਥੋਂ ਵੀ ਕੋਈ ਰਿਕਵਰੀ ਹੋਊਗੀ ਜਾਂ ਜੋ ਕੋਈ ਨਸ਼ਾ ਵੇਚਦਾ ਹੋਊ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊ। ਪਿੱਛੇ ਵੀ ਤੁਹਾਨੂੰ ਪਤਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਉਂਦੀਆਂ ਰਹਿੰਦੀਆਂ। 3 ਕਿਲੋ ਪਿੱਛੇ ਹੈਰੋਇਨ ਸੀਆਈਏ ਸਟਾਫ ਦੇ ਨਾਲ ਸਾਡੀ ਟੀਮ ਨੇ ਫੜੀ ਹੈ। ਹੋਰ ਵੀ 10 ਗ੍ਰਾਮ ਦਾ ਪਰਸੋਂ ਚੌਥ ਅਸੀਂ ਪਰਚਾ ਦਿੱਤਾ ਵਾ। ਵੱਧ ਤੋਂ ਵੱਧ ਜਿਹੜੀਆਂ ਐਫਆਈਆਰ ਹੋ ਰਹੀਆਂ ਨਸ਼ੇ ਦੀਆਂ ਵੀ, ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ, ਸੀਰੀਅਸ ਲਵਾਂਗੇ ਇਸ ਗੱਲ ਨੂੰ। ਇਹ ਸਾਰਿਆਂ ਦੀ ਜ਼ਿੰਮੇਵਾਰੀ, ਸਾਡਾ ਨਿੱਜੀ ਫਰਜ਼ ਵੀ ਹੈ ਜੇ ਪੁਲਿਸ ਅਫਸਰ ਵੀ, ਇੱਕ ਇਨਸਾਨੀਅਤ ਤੌਰ ਤੇ ਵੀ ਸਾਡਾ ਫਰਜ਼ ਆ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਪਸਾਰ ਨਹੀਂ ਹੋਣਾ ਚਾਹੀਦਾ। ਸਾਡੀ ਡਿਊਟੀ ਵੀ ਆ, ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਆ।
ਇਲਾਕੇ ਦੇ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਨਸ਼ੇ ਦੇ ਸਮਗਲਰਾਂ ਦੇ ਖਿਲਾਫ?
ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ, ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਂਢ ਗੁਆਂਢ ਕੋਈ ਨਸ਼ਾ ਵੇਚਦਾ, ਉਹਦੇ ਵੱਲ ਆਪਾਂ ਸਿੱਧਾ ਹੀ ਸਟੈਂਡ ਲਈਏ, ਅਸੀਂ ਨਾਲ ਆ, ਸਿੱਧਾ ਸਟੈਂਡ ਲਈਏ ਵੀ ਤੂੰ ਤੇ ਭਾਈ ਕੋਠੀਆਂ ਪਾਈ ਜਾਂਦਾ, ਸਾਡੇ ਬੱਚਿਆਂ ਦਾ ਬੇੜਾ ਗਰਕ ਹੋ ਰਿਹਾ, ਪੰਜਾਬ ਦਾ ਬੇੜਾ ਗਰਕ ਹੋ ਰਿਹਾ। ਆਪਾਂ ਇਹ ਗੌਰਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ, ਸਮਾਜ ਦਾ ਕੰਮ ਵੀ ਹੈ। ਜਿਹੜਾ ਵੀ ਕੋਈ ਨਸ਼ਾ ਵੇਚਦਾ, ਸਖਤੀ ਨਾਲ ਉਹਦੇ ਘਰ ਅਗਾੜੀ ਖਲੋਣ, ਜਿਵੇਂ ਪਰੇ ਪੰਚਾਇਤ ਖਲੋਂਦੀ, ਅਸੀਂ ਨਾਲ ਚੱਲਾਂਗੇ। ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਸ਼ਾ ਦਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ।